ਯੂਐਸ ਦੇ ਵਿੱਚ ਆਰਮੀ ਡੇ ਮਨਾਇਆ ਜਾ ਰਿਹਾ ਹੈ। ਜਦੋਂ ਆਰਮੀ ਡੇ ਮਨਾਇਆ ਜਾ ਰਿਹਾ ਤਾਂ ਉਹ ਬਹੁਤ ਲੋਕਾਂ ਨੂੰ ਸੱਦੇ ਦਿੱਤੇ ਗਏ ਨੇ। ਉਹਦੇ 'ਚ ਇੱਕ ਸੱਦਾ ਹੈ ਜਿਹੜਾ ਕਿ ਇੰਡੀਆ ਵਾਸਤੇ ਇਹ ਸੁਨੇਹਾ ਹੈ, ਚੰਗਾ ਮਾੜਾ ਇਹ ਅਸੀਂ ਸੋਚਣਾ ਕੀ ਹੈ। ਜਿਹੜੇ ਮਿਸਟਰ ਆਸਿਮ ਮੁਨੀਰ ਨੇ, ਆਰਮੀ ਚੀਫ ਨੇ ਪਾਕਿਸਤਾਨ ਦੇ, ਉਹਨਾਂ ਨੂੰ ਸਰਕਾਰੀ ਤੌਰ ਤੇ ਆਰਮੀ ਡੇ ਦੇ ਉੱਤੇ ਸੱਦਾ ਦਿੱਤਾ ਗਿਆ ਉੱਥੋਂ ਦੇ ਜਿਹੜੇ ਆਰਮੀ ਚੀਫ ਹੈਗੇ ਨੇ। ਔਰ ਜਿਹੜੀ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰ ਰਹੇ ਨੇ ਜਿਹੜੇ ਚੀਫ ਆਫ ਦਾ ਉੱਥੋਂ ਦੇ ਜਿਹੜੇ ਯੂਐਸ ਵਾਲੇ ਆਰਮੀ ਦੇ ਹੈਗੇ ਨੇ ਜਨਰਲ, ਉਹਦੇ ਚੋਂ ਬੜੀ ਸਾਫ਼ ਕਹਿ ਰਹੇ ਨੇ ਕਿ ਪਾਕਿਸਤਾਨ ਅੱਤਵਾਦ ਨੂੰ ਖਤਮ ਕਰਨ ਦੇ ਵਿੱਚ ਬਹੁਤ ਵੱਡਾ ਹਿੱਸਾ ਪਾ ਰਿਹਾ। ਔਰ ਉਹ ਫਿਰ ਗਿਣਤੀ ਵੀ ਕਰਾਉਂਦੇ ਵੀ ਜਿਹੜੇ ਤਾਲਿਬਾਨ ਹੈ, ਉਹਨਾਂ ਨੇ ਆ ਕੁਝ ਕੀਤਾ, ਅਫਗਾਨਿਸਤਾਨ ਵਾਲਾ ਕੁਝ ਹੋਰ ਕੀਤਾ, ਆਈਸਲ ਦੀ ਗੱਲ ਕੀਤੀ। ਉਹਨੇ ਕੱਲੀ ਕੱਲੀ ਗੱਲ ਦੇ ਉੱਤੇ ਉਹਨੇ ਇਸ ਗੱਲ ਦਾ ਜ਼ੋਰ ਕੀਤਾ। ਉਹਨੇ ਕਿਹਾ ਪਾਕਿਸਤਾਨ ਸਾਡਾ ਬਹੁਤ ਵੱਡਾ ਪਾਰਟਨਰ ਹੈ ਜਿਹੜੇ ਅੱਤਵਾਦ ਨੂੰ ਖਤਮ ਕਰਨ ਦੇ ਵਿੱਚ। ਜਸਟ ਇਮੇਜਿਨ, ਇੰਡੀਆ ਦੇ ਬਾਰੇ ਗੱਲ ਨਹੀਂ ਕੀਤੀ ਗਈ। ਹਾਲਾਂਕਿ ਇੰਡੀਆ ਦੇ ਸਾਡੇ ਕਈ ਡੈਲੀਗੇਸ਼ਨਸ ਗਏ ਨੇ, ਯੂਐਸ ਵੀ ਗਏ ਨੇ, ਇਹ ਸਮਝਾਉਣ ਗਏ ਨੇ ਕਿ ਅੱਤਵਾਦ ਜਿਹੜਾ ਉਹ ਪਾਕਿਸਤਾਨ ਦੇ ਵਿੱਚ ਹੈ, ਉੱਥੇ ਪੈਦਾ ਹੋਇਆ, ਅਸੀਂ ਉੱਥੋਂ ਦੇ ਟਿਕਾਣਿਆਂ ਤੇ ਕਰ ਰਹੇ ਹਾਂ। ਪਾਕ ਯੂਐਸ ਦੇ ਉੱਤੇ ਕੋਈ ਫਰਕ ਨਹੀਂ ਹੈ। ਇੰਡੀਆ ਦਾ ਜਨਰਲ ਨਹੀਂ ਬੁਲਾਇਆ ਗਿਆ, ਇਹ ਵੀ ਇੱਕ ਇੰਡੀਆ ਨੂੰ ਇਗਨੋਰ ਕੀਤਾ ਗਿਆ।